ਮੋਡਰੇਟ ਮਤਲਬ ਕੀ ਹੋਇਆ ਕਿ ਜੇ ਮੈਂ ਖੁਸ਼ੀ ਦਾ ਇਜ਼ਹਾਰ ਕਰਨਾ ਹੈ ਤਾਂ ਖੁਸ਼ੀ ਵੀ ਇਸ ਲੈਵਲ ਤੱਕ ਨਾ ਚਲੀ ਜਾਏ।
ਐਸਐਸਪੀ ਸਾਹਿਬ
ਸਰ।
ਅੱਗੇ ਹਨ ਕੌਮੀ ਸਾਈਕਲਿਸਟ ਅਜੇਪਾਲ ਸਿੰਘ ਅਤੇ ਹੁਸੈਨ ਸਿੰਘ ਦੀ ਅਗਵਾਈ ਦੇ ਹੇਠ ਬੜੀ ਸ਼ਾਨਦਾਰ ਪ੍ਰਦਰਸ਼ਨੀ ਆਪਣੇ ਬੈਂਡ ਦੀ ਪਰਫਾਰਮੈਂਸ ਦੇਣਗੇ। ਸਮਾਗਮ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਗੁਪਤਾ ਜੀ, ਸੀਮਾ ਜੋਸ਼ੀ ਜੀ, ਰੋਹਿਤ ਸਿੰਗਲਾ ਜੀ, ਮੁਕੇ
ਅੱਗੇ ਅਸੀਂ ਬਾਹਰਲੇ ਅਹ, ਭਰਾਵਾਂ ਨੂੰ ਪਿਆਰ ਕਰਦੇ ਆ। ਅਸੀਂ ਪੰਜਾਬੀਆਂ, ਸਾਡੀਆਂ ਤਾੜੀਆਂ ਦੀ ਗੂੰਜ ਦੇ ਅੰਦਰ, ਸਾਡੇ ਗਗਨ ਦਮਾਮੇ ਦੇ ਅੰਦਰ ਜਿੱਤਾਂ।
ਡਿਟੇਲ ਦੇ ਵਿੱਚ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਿਵੇਂ ਕਰਨਾ। ਦੇਖੋ, ਮੈਂ ਇੱਥੇ ਇੱਕ ਗਲਤਫਹਿਮੀ ਜ਼ਰੂਰ ਜਿਹੜੀ ਲੋਕਾਂ ਦੇ ਮਨ ਦੇ ਵਿੱਚ ਤੇ ਜਾਂ ਬਾਹਰਲੇ ਕੰਟਰੀ ਦੇ ਵਿੱਚ ਸਾਡੇ ਪੰਜਾਬ ਦਾ ਜਿਹੜਾ ਨਕਸ਼ਾ ਬਣਿਆ ਹੋਇਆ ਹੈ ਕਿ ਪੰਜਾਬ ਸਾਰਾ ਹੀ ਡਰੱਗੀ ਹੈ, ਇਹ ਟੋਟਲੀ ਕੋਰਾ ਝੂਠ। ਜੇਕਰ ਇੱਕ ਪਿੰਡ ਦੇ ਵਿੱਚ ਇੱਕ ਜਾਂ ਦੋ ਬੱਚੇ ਨਸ਼ਾ ਕਰਦੇ ਹੋਣਗੇ ਤੇ ਨਹੀਂ ਉਹ ਪਿੰਡ ਜਿਹੜਾ ਸਾਰਾ ਨਸ਼ੇੜੀ ਹੋ ਗਿਆ। ਜੇਕਰ ਸਾਡੇ ਪੰਜਾਬ ਦੇ ਵਿੱਚ ਇੱਕ ਜਾਂ ਦੋ ਪਰਸੈਂਟ ਲੋਕ ਨਸ਼ਾ ਕਰਦੇ ਹੋਣਗੇ ਤਾਂ ਇਹ ਨਹੀਂ ਕਿ ਸਾਡਾ ਪੰਜਾਬ ਸਾਰਾ ਨਸ਼ੇੜੀ। ਹਾਂ, ਨਸ਼ਾ ਇੱਕ ਦੋ ਪਰਸੈਂਟ ਦੇ ਵਿੱਚ ਹੈ, ਪਰ ਇਹਦੇ ਵਿੱਚ ਅਸੀਂ ਉਹਨਾਂ ਨੂੰ ਵੀ ਇਸ ਭਿਆਨਕ ਬਿਮਾਰੀ ਤੋਂ ਜਿਹੜਾ ਦੂਰ ਕਰਨਾ ਹੈ। ਦੇਖੋ, ਜਿਵੇਂ ਕਿ ਤੁਹਾਨੂੰ ਪਤਾ ਵੀ ਨਸ਼ਾ ਕਿਸ ਕਿਸ ਕਾਰਨ ਕਰਕੇ ਲੱਗ ਜਾਂਦਾ। ਬੱਚਿਆਂ 'ਚ ਫਰਸਟ੍ਰੇਸ਼ਨ ਹੈ, ਮਾੜੀ ਸੰਗਤ ਦੇ ਵਿੱਚ ਬੱਚਾ ਪੈ ਜਾਂਦਾ ਹੈ, ਬੁਰੀ ਸੰਗਤ ਦੇ ਵਿੱਚ ਪੈ ਜਾਂਦਾ ਹੈ, ਜਾਂ ਜ਼ਿੰਦਗੀ ਦੇ ਵਿੱਚ ਜਲਦੀ ਕੋਈ ਅਮੀਰ ਬਣਨਾ ਚਾਹੁੰਦਾ ਹੈ ਤਾਂ ਬਣ ਨਹੀਂ ਸਕਦਾ, ਤਾਂ ਫਰਸਟ੍ਰੇਟ ਹੋ ਕੇ ਉਸ ਪਾਸੇ ਨਸ਼ੇ ਵਾਲੇ ਪਾਸੇ ਆ ਜਾਂਦਾ।
ਸਾਹਿਬਾਨ, ਏਡੀਸੀ ਸਾਹਿਬ, ਬਾਕੀ ਸਾਰੇ ਮੁਅੱਜ਼ਿਜ਼ ਸਾਮੀਨ, ਪਿਆਰੇ ਬੱਚਿਓ, ਗੁੱਡ ਮਾਰਨਿੰਗ। ਆਵਾਜ਼ ਹੀ ਨਹੀਂ ਆ ਰਹੀ ਹੈ। Good morning. ਮੈਂ ਬਹੁਤਾ ਜ਼ਿਆਦਾ ਕੁਝ ਕਹਿਣਾ ਨਹੀਂ ਹੈ। ਮੈਂ ਸਮਝਦਾ ਕਿ ਜਿਹੜਾ ਪੰਜਾਬ ਹੈ ਜਿਸ ਦੌਰ ਵਿੱਚੋਂ ਗੁਜ਼ਰ ਰਿਹਾ ਹੈ ਤੇ ਜਿਹੜਾ ਆਪਾਂ ਪਿਛਲੇ ਅਹ, ਇੱਕ ਦੋ ਦਹਾਕਿਆਂ ਤੋਂ ਦੇਖ ਰਹੇ ਹਾਂ ਨਸ਼ੇ ਦੀ ਜਿਹੜੀ ਮਾਰ ਹੈਗੀ ਹੈ, ਇਹਦੇ ਬਾਰੇ ਮੈਨੂੰ ਨਹੀਂ ਲੱਗਦਾ ਕਿ ਜਾਗਰੂਕਤਾ ਦੇ ਮਾਮਲੇ ਵਿੱਚ ਪੰਜਾਬ ਵਿੱਚ ਕਿਸੇ ਚੀਜ਼ ਦੀ ਲੋੜ ਹੈਗੀ ਹੈ। ਹਰ ਕਿਸੇ ਨੂੰ ਪਤਾ ਹੈਗਾ ਕਿ ਉਹਨੇ ਆਪਣੇ ਆਲੇ ਦੁਆਲੇ, ਆਪਣੇ ਪਿੰਡ ਵਿੱਚੋਂ, ਆਪਣੇ ਸ਼ਹਿਰ ਦੀ ਆਪਣੀ ਗਲੀ ਵਿੱਚੋਂ ਕਿਸੇ ਨਾ ਕਿਸੇ ਨੂੰ ਨਸ਼ੇ ਦੀ ਲਤ ਵਿੱਚ ਜ਼ਰੂਰ ਵੇਖਿਆ ਹੋਣਾ। ਪਰ ਨਾਲ ਹੀ ਇਹ ਵੀ ਹੈ ਕਿ ਜੇ ਆਪਾਂ ਇੰਨਾ
जी सर, आज नशों के विरुद्ध मुहिम चलाई जा रही है, क्या?
ਆ ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਨਸ਼ਾ ਜਿਹੜਾ ਹੈਗਾ ਉਹ ਇੱਕ ਆਈਡੈਂਟੀਫਾਈਡ ਇਸ਼ੂ ਹੈ ਪੰਜਾਬ ਸਰਕਾਰ ਦੀ ਤਰਫੋਂ, ਜਿਸ ਤੇ ਆਪਾਂ ਐਜ਼ ਐ ਜੰਗ ਦੀ ਤਰ੍ਹਾਂ ਜਿਹੜਾ ਹੈਗਾ ਸਰਕਾਰ ਦੀ ਤਰਫੋਂ ਜਿਹੜੀ ਹੈਗੀ ਹੈ ਕਾਰਵਾਈ ਹੋ ਰਹੀ ਹੈ। ਤੇ ਇਹਦੇ ਵਿੱਚ ਆਪਾਂ ਵੱਖ-ਵੱਖ ਚੀਜ਼ਾਂ ਨੇ, ਜਿਹਦੇ ਵਿੱਚ ਇੱਕ ਐਨਫੋਰਸਮੈਂਟ ਜਿਹੜਾ ਪਾਰਟ ਹੈ ਤੇ ਉਹ ਵੱਖਰਾ ਹੈਗਾ, ਤੇ ਨਾਲ ਹੀ ਆਪਾਂ ਕੋਸ਼ਿਸ਼ ਕਰ ਰਹੇ ਹਾਂ ਪ੍ਰੀਵੈਂਟਿਵ ਸਟ੍ਰੈਟਜੀਜ਼ ਦੀ ਤਰਫ, ਜਿੱਥੇ ਆਪਾਂ ਕਿ ਬੱਚੇ ਜਿਹੜੇ ਹੈਗੇ ਆ ਜਾਂ ਆਪਣੇ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਨਸ਼ਿਆਂ ਤੋਂ ਦੂਰ ਰੱਖਣਾ ਹੈ। ਤੇ ਇਹਦੇ ਵਾਸਤੇ ਪੰਜਾਬ ਸਰਕਾਰ ਵੱਲੋਂ ਜਿਹੜੇ ਕਿ ਵੱਖ-ਵੱਖ ਉਪਰਾਲੇ ਵੀ ਕੀਤੇ ਜਾ ਰਹੇ ਨੇ। ਤੁਸੀਂ ਵੇਖਦੇ ਵੀ ਹੋ ਕਿ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਜਿਹੜਾ ਹੈਗਾ ਆਪਾਂ ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਹੈਗਾ ਉਹ ਆਯੋਜਿਤ ਕਰਦੇ ਨੇ, ਤੇ ਜਿਹਦੇ ਵਿੱਚ ਲਗਭਗ ਚਾਰ ਲੱਖ ਦੇ ਕਰੀਬ ਪੰਜਾਬ ਦੇ ਬੱਚੇ ਜਿਹੜੇ ਹੈਗੇ ਆ ਖੇਡਾਂ ਵਿੱਚ ਹਿੱਸਾ ਲੈਂਦੇ ਨੇ। ਤੇ ਨਾਲ ਹੀ ਹਰ ਮਹੀਨੇ, ਹਰ ਦਿਨ ਕਿਸੇ ਨਾ ਕਿਸੇ ਤਰੀਕੇ ਨਾਲ ਨਸ਼ਾ ਵਿਰੋਧੀ ਜਿਹੜੇ ਹੈਗੇ ਆ ਐਕਟੀਵਿਟੀਜ਼ ਆਪਾਂ ਜ਼ਰੂਰ ਕਰਦੇ ਹਾਂ। ਤੇ ਅੱਜ ਜਿਹੜਾ ਇਹ ਪ੍ਰੋਗਰਾਮ ਹੈ, ਇਹ ਪੰਜਾਬ ਪੁਲਿਸ ਦੀ ਤਰਫੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਜਿਹੜਾ ਹੈਗਾ ਅੱਜ ਇਹ ਸਾਈਕਲ ਰੈਲੀ ਕਰਵਾਈ ਜਾ ਰਹੀ ਹੈ। ਤੇ ਮੁੱਖ ਉਦੇਸ਼ ਇਹੀ ਹੈ ਕਿ ਆਪਾਂ ਯੂਥ ਨੂੰ ਉਹ ਸੰਦੇ ਸੁਨੇਹਾ ਦਈਏ, ਪੇਰੈਂਟਸ ਨੂੰ ਉਹ ਸੁਨੇਹਾ ਦਈਏ ਤੇ ਜਿਹੜੇ ਆਪਣੇ ਮਾਪੇ ਹੈ ਉਹਨਾਂ ਨੂੰ ਸੁਨੇਹਾ ਦਈਏ ਕਿ ਨਸ਼ਾ ਜਿਹੜਾ ਹੈਗਾ ਇੱਕ ਬੁਰੀ ਲਤ ਹੈ, ਬੁਰੀ ਚੀਜ਼ ਹੈ, ਤੇ ਇਹਦੇ ਵਿੱਚ ਆਪਾਂ ਨੂੰ ਕੋਸ਼ਿਸ਼ ਇਹ ਕਰਨੀ ਹੈ ਕਿ ਕਿਸੇ ਵੀ ਕਿਸੇ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਇਹਦੇ ਨਾਲ ਕਿਸੇ ਜੁੜਨ ਨਾ ਦਈਏ। ਤੇ ਇਹ ਅੱਜ ਦਾ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਆਪਾਂ ਸੋਚ ਰਹੇ ਸੀਗੇ ਕਿ ਹਜ਼ਾਰ ਇੱਕ ਬੱਚੇ ਆਉਣਗੇ, ਪਰ ਹੁਣ ਵੀ ਦੇਖੋ ਦਸ ਪੰਦਰਾਂ ਮਿੰਟ ਜਿਹੜੇ ਹੋ ਗਏ ਤੇ ਹੁਣ ਵੀ ਆਪਣੀ ਲਾਈਨ ਜਿਹੜੀ ਹੈਗੀ ਹੈ ਉਹ ਚੱਲ ਰਹੀ ਹੈ, ਤੇ ਕਾਫੀ ਵੱਧ ਚੜ੍ਹ ਕੇ ਬੱਚੇ ਜਿਹੜੇ ਹੈਗੇ ਇਹਦੇ ਵਿੱਚ ਹਿੱਸਾ ਲੈ ਰਹੇ, ਜਿਹੜਾ ਕਿ ਇੱਕ ਸੁਨੇਹਾ ਹੈਗਾ ਕਿ ਪੰਜਾਬ ਜਿਹੜਾ ਹੈਗਾ ਹੁਣ ਵੀ ਤੰਦਰੁਸਤ ਹੈ ਔਰ ਤੰਦਰੁਸਤੀ ਦੀ ਵੱਲ ਜਿਹੜਾ ਹੈਗਾ ਉਹ ਵੱਧ ਰਿਹਾ ਹੈਗਾ। ਤੇ ਉਮੀਦ ਇਹੀ ਕਰਾਂਗੇ ਕਿ ਜਿਵੇਂ ਪ੍ਰੀਵੈਂਟਿਵ ਸਟ੍ਰੈਟਜੀਜ਼ ਚੱਲ ਰਹੀਆਂ ਨੇ, ਨਾਲ ਹੀ ਪੁਲਿਸ ਜਿਹੜਾ ਹੈਗਾ ਐਨਫੋਰਸਮੈਂਟ ਐਕਟੀਵਿਟੀਜ਼ ਕਰ ਰਹੀ ਹੈ, ਤੇ ਆਪਾਂ ਉਮੀਦ ਇਹ ਕਰਾਂਗਾ ਕਿ ਜਲਦੀ ਪੰਜਾਬ ਨੂੰ ਜਿਹੜਾ ਹੈਗਾ ਨਸ਼ੇ ਤੋਂ ਲਤ ਤੋਂ ਜਿਹੜੀ ਕਿ ਮੁਕਤੀ ਮਿਲ ਜਾਊਗੀ।
ਜੀ ਸਰ, ਅੱਜ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ।
ਡਰੱਗ ਅਵੇਅਰਨੈਸ ਦੇ ਤੌਰ ਤੇ ਅਸੀਂ ਪਟਿਆਲਾ ਦੇ ਵਿੱਚ ਜਿਹੜੀ ਸਾਈਕਲ ਰੈਲੀ ਕਰਾਈ ਹੈ, ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਜੀ ਦਾ ਸੰਦੇਸ਼ ਹੈ ਕਿ ਘਰ ਘਰ ਤੱਕ ਜਿਹੜੀ ਇਹ ਅਵੇਅਰਨੈਸ ਪਹੁੰਚਾਈ ਜਾਵੇ ਔਰ ਬੱਚਿਆਂ ਨੂੰ ਅਵੇਅਰ ਕੀਤਾ ਜਾਵੇ, ਉਹਨਾਂ ਦੇ ਪੇਰੈਂਟਸ ਨੂੰ ਅਵੇਅਰ ਕੀਤਾ ਜਾਵੇ ਕਿ ਜਿਹੜੇ ਉਹ ਡਰੱਗਸ ਨਾ ਲੈਣ। ਜੇ ਕੋਈ ਬੱਚੇ ਦੇ ਮਨ ਦੇ ਵਿੱਚ ਕੋਈ ਫਰਸਟ੍ਰੇਸ਼ਨ ਹੈ, ਉਹਨੂੰ ਹੋਰ ਕਿਸੇ ਤਰੀਕੇ ਨਾਲ ਚੰਗੀ ਖੁਰਾਕ ਦੇ ਕੇ, ਖੇਡਾਂ ਵਾਲੇ ਪਾਸੇ ਜੋੜ ਕੇ ਉਹਦੀ ਜਿਹੜੀ ਹੈ ਫਰਸਟ੍ਰੇਸ਼ਨ ਜਿਹੜੀ ਦੂਰ ਹੋਵੇ। ਤੇ ਬੱਚਿਆਂ ਨੂੰ ਇਹ ਅਪੀਲ ਕੀਤੀ ਹੈ ਕਿ ਉਹ ਆਪੋ ਆਪਣੇ ਏਰੀਏ ਦੇ ਵਿੱਚ, ਪਿੰਡਾਂ 'ਚ, ਸ਼ਹਿਰਾਂ ਦੇ ਵਿੱਚ, ਜਿੱਥੇ ਵੀ ਕਿਤੇ ਡਰੱਗ ਸਪਲਾਇਰ ਕੋਈ ਬੰਦਾ ਹੈਗਾ, ਸਪਲਾਈ ਕਰਦਾ ਹੈ, ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਦੇਣ, ਅਸੀਂ ਸਾਰਾ ਸੀਕ੍ਰੇਟ ਰੱਖਾਂਗੇ। ਤੇ ਜਿਹੜੀ ਅਵੇਅਰਨੈਸ ਹੈ, ਇਹ ਇੱਕ ਤੰਦਰੁਸਤ ਪੰਜਾਬ ਦੀ ਨਿਸ਼ਾਨੀ ਹੈ ਔਰ ਸਾਰੇ ਪੰਜਾਬ ਦੇ ਵਿੱਚ ਜਦੋਂ ਇਦਾਂ ਦੀ ਜਾਗਰੂਕਤਾ ਸਾਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬੱਚਿਆਂ ਕੋਲ ਪਹੁੰਚੇਗੀ ਤੇ ਘਰ ਘਰ ਪਹੁੰਚੇਗੀ, ਤੇ ਸਾਡਾ ਪੰਜਾਬ ਨੈਚੁਰਲੀ ਜਿਹੜਾ ਰੰਗਲਾ ਪੰਜਾਬ ਬਣੇਗਾ।
ਸਰ, ਜਿਸ ਤਰ੍ਹਾਂ ਕਿ ਬੱਚੇ ਕੋਈ ਨਸ਼ਾ ਛੱਡਣਾ ਚਾਹੁੰਦੇ ਨੇ ਕਈ ਲੋਕ, ਉਹਨਾਂ ਵਾਸਤੇ ਵੀ ਅਵੇਅਰਨੈਸ ਕੀਤੀ ਜਾਏਗੀ, ਉਹਨਾਂ ਵਾਸਤੇ ਕੈਂਪ ਲਗਾਏ?
ਦੇਖੋ, ਜਿਹੜੇ ਇੱਕ ਦੋ ਪਰਸੈਂਟ ਕੋਈ ਫਰਸਟ੍ਰੇਸ਼ਨ ਦੇ ਵਿੱਚ ਆ ਕੇ ਨਸ਼ਾ ਲੈਂਦਾ, ਸਰਕਾਰੀ ਤੌਰ ਤੇ ਉਹਨਾਂ ਦੇ ਕੈਂਪ ਲਾਏ ਜਾਂਦੇ ਨੇ, ਉਹਦੀ will power ਨੂੰ ਮਜ਼ਬੂਤ ਕੀਤਾ ਜਾਂਦਾ, ਤਾਂ ਤਾਂ ਜਿਹੜੇ ਬੱਚੇ ਉਹ ਆਪਣੇ ਜ਼ਿੰਦਗੀ ਦੇ ਵਿੱਚ ਇਸ ਜਿਹੜੇ ਆ ਬਿਮਾਰੀ ਤੋਂ ਛੁਟਕਾਰਾ ਪਾ ਕੇ ਤੰਦਰੁਸਤ ਬਣ ਸਕਣ।
ਰੈਲੀ ਨੂੰ ਰਵਾਨਾ ਕੀਤਾ ਜਾਏਗਾ। ਇਹ ਸਾਈਕਲ ਰੈਲੀ ਪਟਿਆਲਾ ਜੱਸੀ ਸੋਹੀਆਂ ਵਾਲਾ, ਸੁਰਿੰਦਰਪਾਲ ਸ਼ਰਮਾ ਜੀ ਅਤੇ ਹੋਰ ਮਹਿਮਾਨ। ਬਹੁਤ ਹੀ ਗੰਭੀਰ ਹਨ। ਉਹਨਾਂ ਨੇ ਸਮੁੱਚੀ ਪੰਜਾਬ।